ਬਲਦੇਵ ਸਿੰਘ ਸਾਬਕਾ ਫੌਜੀ ਸਿੰਘ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ।
ਪੂਰੇ ਬਈ ਆਪਣੇ ਪਿੰਡ ਪਿੰਡ ਵਾਲਿਓ, ਕਿਵੇਂ ਲੱਗ ਰਿਹਾ 10ਵਾਂ ਹਾਕੀ ਟੂਰਨਾਮੈਂਟ? ਤਾੜੀਆਂ ਮਾਰ ਕੇ ਆਪਣੀ ਟੀਮ ਦਾ ਮਾਣ ਵਧਾਓ ਸਾਰੇ ਜਣੇ ਵਧੀਆ। ਜਿੰਨੇ ਵੀ ਭੈਣ ਭਰਾ ਲਾਈਵ ਟੂਰਨਾਮੈਂਟ ਦੇਖ ਰਹੇ ਆ ਹਾਕੀ 365 ਦੇ ਉੱਤੇ ਤੇ ਮੇਰੇ ਚੈਨਲ ਦਾਸਤਾਨ ਦੇ ਉੱਪਰ, ਜਾਂ ਫਿਰ ਹੋਰ ਵੀ ਜਿਹੜੇ ਭੈਣ ਭਰਾ ਲਾਈਵ ਬਣਾ ਰਹੇ ਨੇ ਵੀਡੀਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਬਈ। ਤੇ ਬਾਕੀ ਸਾਰੇ ਪਿੰਡ ਵਿੱਚ ਬਹੁਤ ਉਤਸ਼ਾਹ ਹੈਗਾ, ਆਪਾਂ ਦੇਖਿਆ ਰੱਸਾ ਕੱਸੀ ਦੇ ਮੁਕਾਬਲੇ ਹੋਏ ਆ ਜਾਂ ਫਿਰ ਟਰਾਲੀ ਬੈਗ ਦੇ ਹੋਏ ਆ, ਸਾਰੇ ਹੀ ਮੁਕਾਬਲੇ ਵਿੱਚ ਬਹੁਤ ਵਧੀਆ ਜੋਸ਼ ਦੇਖਿਆ ਗਿਆ ਸਾਰੇ ਹੀ ਭੈਣ ਭਰਾਵਾਂ ਦੇ ਵਿੱਚ, ਬੱਚੇ ਹੋਣ ਬਜ਼ੁਰਗ ਹੋਣ, ਸਾਰੇ ਵਿੱਚ ਹੀ ਬਹੁਤ ਵਧੀਆ। ਹੁਣ ਆਪਾਂ ਕੁਝ ਰਿਵਿਊ ਲੈਣਾ ਪਿੰਡ ਵਾਲਿਓ, ਸਾਰੇ ਆਪਣਾ ਦੱਸਿਓ।
ਟੀਮਾਂ ਦੇ ਪਲੇਅਰ ਜਿਹੜੇ ਖੇਡ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣਗੇ, ਉਹਨਾਂ ਨੂੰ ਬੇਨਤੀ ਹੈ। ਰਣੀਆਂ ਖੜੀਆਂ ਹੁੰਦੀਆਂ ਤੇ ਵਾਰਮ ਅਪ ਹੋਇਆ, ਕਿਰਪਾ ਕਰਕੇ ਉਨੇ ਕੀ ਆ ਜਾਓ, ਕਿਉਂਕਿ ਸੋਹਣਾ ਲੱਗਦਾ ਗਰਾਊਂਡ ਦੋਨੇ ਪਾਸੇ ਜਦੋਂ ਟੀਮਾਂ ਖੜੀਆਂ ਹੁੰਦੀਆਂ। ਜਿਹੜੇ ਇੱਕ ਦੋ ਖਿਡਾਰੀ ਉਹਨਾਂ ਦੇ ਰਾਹ 'ਚ ਇੱਕ ਦੋ ਮਿੰਟਾਂ 'ਚ ਪਹੁੰਚਣ ਵਾਲੇ ਆ, ਕੋਈ ਨਹੀਂ ਆ ਜਾਣਗੇ, ਉਨੇ ਬਾਕੀ ਖਿਡਾਰੀ ਗਰਾਊਂਡ ਵਿੱਚ ਪਹੁੰਚ ਜਾਓ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਜਿੰਨੇ ਵੀ ਵੀਰ ਭੈਣ ਭਾਈ ਸਾਰੇ ਗਰਾਊਂਡ ਦੇ ਵਿੱਚ ਪਹੁੰਚੇ ਆ, ਬਜ਼ੁਰਗ, ਬੱਚੇ, ਨੌਜਵਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਬਈ। ਆਪਣੀ ਪੂਰੀ ਏ ਟੀਮ ਦਾ ਮੈਚ ਰਣੀਏ ਦੇ ਨਾਲ ਸ਼ੁਰੂ ਹੋਣ ਲੱਗਿਆ ਚੰਦ ਹੀ ਪਲਾਂ ਦੇ ਵਿੱਚ। ਗਰਾਊਂਡ ਦੇ ਵਿੱਚ ਪੂਲੀ ਦੀ ਟੀਮ ਪਹੁੰਚ ਚੁੱਕੀ ਹੈ ਤੇ ਰਣੀਆਂ ਦੀ ਟੀਮ ਵੀ ਕੁਝ ਮਿੰਟਾਂ ਦੇ ਵਿੱਚ ਗਰਾਊਂਡ ਦੇ ਵਿੱਚ ਦੇਖਣ ਨੂੰ ਮਿਲੂਗੀ। ਦੋਨੇ ਹੀ ਟੀਮਾਂ ਬਹੁਤ ਹੀ ਐਕਸਪੀਰੀਅੰਸ ਵਾਲੀਆਂ ਨੇ, ਚੰਗੇ ਖਿਡਾਰੀ ਨੇ ਦੋਨੇ ਟੀਮਾਂ ਦੇ ਵਿੱਚ। ਬਾਕੀ ਹੁਣ ਆਪਾਂ ਪਿੰਡ ਵਾਲਿਆਂ ਤੋਂ ਕੁਝ ਆਪਾਂ ਪੁੱਛਦੇ ਹਾਂ ਕਿ ਉਹਨਾਂ ਦੇ ਪੁਰਾਣੇ ਐਕਸਪੀਰੀਅੰਸ ਟੂਰਨਾਮੈਂਟ ਨੂੰ ਲੈ ਕੇ ਕਿੱਦਾਂ ਨੇ। ਆਪਾਂ ਗੱਲਬਾਤ ਕਰ ਰਹੇ ਦਰਸ਼ਕਾਂ ਦੇ ਵਿੱਚੋਂ ਹੀ ਭੈਣ ਭਰਾਵਾਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਆਪਣਾ ਆਪਣਾ ਐਕਸਪੀਰੀਅੰਸ ਉਹ ਦੱਸਣਗੇ ਲਾਈਵ। ਹਾਂਜੀ ਬਾਈ, ਕੀ ਹਾਲ ਹੈ, ਕਿਵੇਂ ਲੱਗ ਰਿਹਾ 10ਵਾਂ ਟੂਰਨਾਮੈਂਟ ਤੁਹਾਨੂੰ? ਦੱਸੋ ਯਾਰ ਕੁਛ ਤਾਂ। ਬੰਦੇ ਕੀ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਬੋਲਣ ਦੇ ਵਿੱਚ ਝਿਜਕਦੇ ਨੇ, ਕੋਈ ਗੱਲ ਨਹੀਂ। ਬਾਕੀ ਆਪਣੇ ਪਿੰਡ ਦਾ ਟੂਰਨਾਮੈਂਟ ਹਰ ਸਾਲ ਜਦੋਂ ਵੀ ਪਹਿਲਾਂ ਵੀ ਹੋਇਆ ਜਿੰਨੇ ਵਾਰੀ ਟੂਰਨਾਮੈਂਟ, ਤਾਂ ਸਾਰਿਆਂ ਵਿੱਚ ਬੜਾ ਪਿਆਰ ਉਤਸ਼ਾਹ ਦੇਖਿਆ ਜਾਂਦਾ। ਤੇ ਐਤਕੀ ਵੀ ਮੈਂ ਇਹ ਚੀਜ਼ ਪਰਸਨਲ ਤੌਰ ਤੇ ਕਹਿਣਾ, ਮੈਂ ਦੇਖੀ ਹੈ ਜਦੋਂ ਰੱਸਾ ਕੱਸੀ ਦੇ ਮੁਕਾਬਲੇ ਹੋਏ ਵਾਰ-ਵਾਰ, ਤਾਂ ਸਾਰੇ ਹੀ ਜਿਹੜੇ ਆਪਾਂ ਕਹਿੰਦੇ ਨੇ ਵੀ ਘਰਾਂ ਦੇ ਵਿੱਚ ਦੁੱਖ ਤਕਲੀਫਾਂ ਭੁੱਲ ਗਿਆ ਆਪਣੀਆਂ, ਰੱਸਾ ਕੱਸੀ ਦੇ ਮੁਕਾਬਲੇ ਸਾਰੇ ਬੰਦੇ ਜੋਸ਼ 'ਚ ਸੀਗੇ, ਪੂਰਾ ਉਹਨਾਂ 'ਚ ਉਤਸ਼ਾਹ, ਪੂਰਾ ਪਿਆਰ ਤੇ ਸਾਰਾ ਕੁਝ ਭੁੱਲ ਭੁਲਾ ਕੇ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕੀਤੀ ਹੈ ਸਾਰਿਆਂ ਨੇ। ਤਾਂ ਸਾਰੇ ਵਧਾਈ ਦੇ ਪਾਤਰ ਨੇ ਬਈ ਪਿੰਡ ਵਾਲਿਓ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਇਸ ਟੂਰਨਾਮੈਂਟ ਦੀ। ਬਹੁਤ ਸੋਹਣਾ ਜਿਹੜਾ ਟੂਰਨਾਮੈਂਟ ਚੱਲ ਰਿਹਾ, ਜਿਹੜਾ ਲਾਈਵ ਦੇਖ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਹੈ। ਅੱਜ ਤੀਜਾ ਦਿਨ ਹੈ ਟੂਰਨਾਮੈਂਟ ਦਾ। ਆਪਣੇ ਪਿੰਡ ਦੀ ਟੀਮ ਦਾ ਅੱਜ ਪਹਿਲਾ ਮੈਚ ਹੈ, ਏ ਟੀਮ ਦਾ ਵੀ ਹੈ ਤੇ ਬੀ ਟੀਮ ਆਪਣੀ ਦਾ ਪਰਸੋਂ ਜਿੱਤ ਗਈ ਸੀ ਕਿਉਂਕਿ ਗੋਨਿਆਣਾ ਦੀ ਟੀਮ ਨਹੀਂ ਆਈ ਸੀਗੀ। ਤਾਂ ਆਪਾਂ ਹੁਣ ਆਪਣੇ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਬੈਠੇ ਨੇ ਸਟੇਜ ਉੱਤੇ।
ਸਰਪੰਚ ਸਾਹਿਬ ਸਾਡੇ ਕੁਝ ਗੱਲਾਂ, ਕੁਝ ਵਿਚਾਰ ਆਪਣੇ ਸਾਂਝੇ ਕਰਨਗੇ ਦਰਸ਼ਕਾਂ ਦੇ ਨਾਲ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੈਗੀ ਕਿਉਂਕਿ ਸਾਡਾ ਜਿਹੜਾ ਟੂਰਨਾਮੈਂਟ ਹੁੰਦਾ ਸੀ ਪਹਿਲਾਂ ਲਗਾਤਾਰ, ਹੁਣ ਇਹ 5-6 ਸਾਲਾਂ ਤੋਂ ਰੁਕਿਆ ਪਿਆ ਸੀਗਾ ਤੇ ਹੁਣ ਅਸੀਂ ਸਾਡੀ ਪੰਚਾਇਤ 'ਚ ਇਹਨੂੰ ਦੁਬਾਰੇ ਸਟਾਰਟ ਕੀਤਾ ਗਾ ਤੇ ਹੁਣ ਸਾਰੇ ਆਪਣੇ ਪਿੰਡ 'ਚ ਭਰੱਪਾ ਲੋਕ ਇਕੱਠੇ ਹੋ ਕੇ ਬੈਠੇ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇਹਦਾ ਆਨੰਦ ਮਾਣਿਆ। ਤੇ ਜਿਹੜਾ ਪਰਸੋਂ ਆਪਣੇ ਵਾਰਡਾਂ ਦੇ ਹਿਸਾਬ ਨਾਲ ਰੱਸਾ ਕੱਸੀ ਦਾ ਮੁਕਾਬਲੇ ਕਰਾਏ ਸੀਗੇ, ਉਹਦੇ 'ਚ ਅਸੀਂ ਸਾਡੇ ਸਾਰੇ ਭਾਈਚਾਰੇ, ਸਾਰੇ ਪਿੰਡ ਵਾਲੇ, ਸਾਰਿਆਂ ਨੇ ਇਕੱਠਿਆਂ ਨੇ ਬਹੁਤ ਆਨੰਦ ਲਿੱਤਾ, ਸਾਰੇ ਖੁਸ਼ ਹੋ ਕੇ। ਤੇ ਸਾਨੂੰ ਇਹ ਚੀਜ਼ ਦੀ ਖੁਸ਼ੀ ਹੈ ਕਿ ਅਸੀਂ ਇਹ ਟੂਰਨਾਮੈਂਟ ਦੁਬਾਰੇ ਸਟਾਰਟ ਕੀਤਾ ਤੇ ਹੁਣ ਆਉਣ ਵਾਲੇ 5 ਸਾਲ ਅਸੀਂ ਆਏ ਸਾਲ ਇਹ ਟੂਰਨਾਮੈਂਟ ਕਰਾਇਆ ਕਰਾਂਗੇ। ਤੇ ਇਹਦੇ 'ਚ ਦੇਖ ਕੇ ਹੈ ਨਾ ਸਾਡੇ ਕੁਝ ਭਰਾਵਾਂ ਨੇ ਮੈਨੂੰ ਅਗਲੇ ਸਾਲ ਵਾਲੇ ਟੂਰਨਾਮੈਂਟ ਦੇ ਲਈ ਪਹਿਲੇ ਇਨਾਮ ਦੇ ਲਈ ਪਹਿਲਾਂ ਕੱਲ੍ਹ ਹੀ ਇਹ ਚੀਜ਼ 'ਤੇ ਫੋਨ ਕਰਤਾ ਵੀ ਗਾਂਹ ਨੂੰ ਤੁਸੀਂ ਵਧੀਆ ਟੂਰਨਾਮੈਂਟ ਕਰਾਇਆ ਤੇ ਅਸੀਂ ਉਹਦੇ 'ਤੇ ਪੂਰਾ ਜੱਚ ਕੇ ਫੰਡ ਦੇਵਾਂਗੇ। ਤੇ ਮੈਂ ਤੁਹਾਨੂੰ ਇਹਦੇ 'ਚ ਦੱਸ ਹੀ ਦਿੰਦਾ ਗਾ, ਪਾਲ ਸਿੰਘ ਹਾਂਗਕਾਂਗ, ਉਹਨਾਂ ਦੇ ਦੋ ਮਿੱਤਰ ਹੈਗੇ, ਉਹਨਾਂ ਨੇ ਰਲ ਕੇ ਜਿਹੜੀ ਵੀ ਉਹ ਟਰਾਂਸਪੋਰਟ ਚਲਾਉਂਦੇ ਆ ਉਹਦੇ ਨਾਮ ਤੇ 71,000 ਰੁਪਈਆ ਇਨਾਮ ਬੋਲਿਆ ਗਾ ਤੇ ਅਸੀਂ 71,000 ਰੁਪਈਆ ਪਹਿਲਾਂ ਇਨਾਮ ਦੇਵਾਂਗੇ। ਤੇ ਮੈਂ ਉਹਨਾਂ ਦਾ ਧੰਨਵਾਦ।
ਬੋਲੇ ਸੋ ਨਿਹਾਲ। ਬਾਈ ਬਹੁਤ ਬਹੁਤ ਸਰਪੰਚ ਸਾਹਿਬ ਕੁਝ ਹੋਰ ਵੀ ਕਹਿਣਾ ਚਾਹੁੰਦੇ ਨੇ, ਧਿਆਨ ਨਾਲ ਸੁਣੋ ਵੀ।
ਤੇ ਇਹਨਾਂ ਦੇ ਬਾਈ ਦੇ ਭਾਲ ਦੇ ਨਾਲ, ਠੀਕ ਹੈ, ਇੱਕ ਗੁਰਕਰਮ ਸਿੰਘ ਸਿੱਧੂ, ਕੁਲਵੰਤ ਸਿੰਘ ਬੁੱਟਰ ਤੇ ਗੁਰਮੀਤ ਸਿੰਘ, ਇਹਨਾਂ ਨੇ ਤਿੰਨੇ ਚਾਰੇ ਭਰਾਵਾਂ ਨੇ ਰਲ ਕੇ ਜਿਹੜਾ 71,000 ਦਾ ਇਨਾਮ ਦੇਣਾ। ਇੱਕ ਸਾਡੇ ਤੋਂ ਥੋੜ੍ਹੀ ਅਸੀਂ ਗਲਤੀ ਮੰਨਦੇ ਹਾਂ ਕਿ ਸਾਡੇ ਪਿੰਡੋਂ ਤਿੰਨ ਚਾਰ ਮੁੰਡੇ ਜਿਹੜੇ ਬਾਹਰ ਸੀਗੇ, ਉਹ ਠੀਕ ਆ, ਉਹਨਾਂ ਨਾਲ ਸਾਡਾ ਕੰਟੈਕਟ ਨਹੀਂ ਹੋਇਆ। ਉਹਨਾਂ ਨੇ ਸਾਡੇ ਨਾਲ ਪੂਰਾ ਗੁੱਸਾ ਜ਼ਾਹਿਰ ਕੀਤਾ ਇਹ ਗੱਲ ਤੇ ਵੀ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ। ਜਿੰਨੇ ਵੀ ਸਾਨੂੰ ਪੈਸੇ 50,000 51,000 ਰੁਪਈਆ ਅਸੀਂ ਵਿੱਚ ਫੰਡ ਪਾਉਣਾ ਸੀ, ਇਨਾਮ ਦੇਣਾ ਸੀ, ਅਸੀਂ ਉਹ ਭਰਾ ਤੋਂ ਜਿਵੇਂ ਅਮਨਾ ਗਾ ਦਿਲਬਾਗ ਨੇ ਸਾਨੂੰ ਲੇਟ ਯਾਦ ਕਰਾਇਆ, ਸਾਡੇ ਧਿਆਨ ਚੋਂ ਰਹਿ ਗਿਆ ਕਿਉਂ ਇਹ ਕੰਮ ਬਹੁਤ ਵੱਡਾ ਹੁੰਦਾ ਗਾ। ਤਾਂ ਜਿਹੜੇ ਹੋਰ ਵੀ ਇੱਕ ਦੋ ਭਰਾ ਗਏ ਰਹਿ ਗਏ, ਅਸੀਂ ਉਹਨਾਂ ਤੋਂ ਮਾਫੀ ਮੰਗਦੇ ਇਹ ਚੀਜ਼ ਦੀ। ਗਾਂਹ ਨੂੰ ਅਸੀਂ ਇਹ ਚੀਜ਼ਾਂ ਜਿਹੜੀਆਂ ਐਤਕੀ ਮਿਸ ਹੋਈਆਂ ਹੈਗੀਆਂ, ਗਾਂਹ ਨੂੰ ਇਹ ਧਿਆਨ 'ਚ ਰੱਖ ਕੇ ਸਾਰਿਆਂ ਨੂੰ ਇਕਜੁੱਟ ਕਰਕੇ ਫਿਰ ਨੈਕਸਟ ਈਅਰ ਟੂਰਨਾਮੈਂਟ ਕਰਵਾਉਣਾ ਗਾ। ਤੇ ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੋਈ ਵੀ ਗੱਲਬਾਤ ਤੋਂ ਵਧੀਆ ਆਨੰਦ ਲੈਂਦੇ ਆ, ਟੂਰਨਾਮੈਂਟ ਦਾ ਦੇਖਦੇ ਹੈਗੇ ਤੇ ਅਸੀਂ ਆਪਾਂ 5 ਸਾਲ ਕਰਾਉਂਦੇ ਰਵਾਂਗੇ। ਧੰਨਵਾਦ ਜੀ।
ਧੰਨਵਾਦ ਜੀ ਬਹੁਤ ਬਹੁਤ ਸਰਪੰਚ ਸਾਹਿਬ ਦਾ। ਬਾਕੀ ਹੋਰ ਵੀ ਜਿੰਨੇ ਪਤਵੰਤੇ ਸੀਨੀਅਰ ਆਪਣੇ ਪਿੰਡ ਦੇ ਬਜ਼ੁਰਗ ਹੋਣ, ਨੌਜਵਾਨ ਹੋਣ, ਜਿੰਨੇ ਵੀ ਭੈਣ ਭਰਾ ਸਾਰੇ ਸਟੇਜ ਉੱਤੇ ਬੈਠੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਆਪਾਂ ਬਾਪੂ ਜੀ ਤੋਂ ਪੁੱਛਦੇ ਹਾਂ ਕਿ ਕਿਵੇਂ ਲੱਗ ਰਿਹਾ ਉਹਨਾਂ ਨੂੰ ਮੈਚ ਦੇਖ ਕੇ ਟੂਰਨਾਮੈਂਟ ਦਾ। ਹਾਂਜੀ ਬਾਪੂ,
ਬਹੁਤ ਬਹੁਤ ਵਧੀਆ ਵਧੀਆ ਲੱਗ ਰਿਹਾ।
ਆਪਣੇ ਪਿੰਡ ਦੀ ਟੀਮ ਦਾ ਮੈਚ ਹੁਣ ਤਾਂ ਕਿੰਨੇ ਕੁ ਉਤਸ਼ਾਹਿਤ ਹੋ ਤੁਸੀਂ?
ਬਹੁਤ ਖੁਸ਼ੀ ਦੀ ਗੱਲ ਹੈ, ਵੱਧ ਤੋਂ ਵੱਧ ਜੋ ਲਾਉਣਗੇ ਮੁੰਡੇ ਜਿੱਤਣਗੇ।
ਜੀ ਜੀ ਜੀ, ਬਿਲਕੁਲ ਬਿਲਕੁਲ। ਪੂਹਲੀ ਦੀ ਏ ਟੀਮ ਦਾ ਮੈਚ ਆ ਰਾਈਆਂ ਦੀ ਟੀਮ ਦੇ ਨਾਲ, ਕੁਝ ਹੀ ਪਲਾਂ ਦੇ ਵਿੱਚ ਮੈਚ ਸ਼ੁਰੂ ਹੋ ਜਾਣਾ। ਸਾਰੇ ਹੀ ਜਿੰਨੇ ਭੈਣ ਭਰਾ ਸਕੂਲ ਦੇ ਗਰਾਊਂਡ ਤੋਂ ਬਾਹਰ ਨੇ, ਉਹ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਅੰਦਰ ਆਓ, ਬੈਠੋ, ਤੁਸੀਂ ਆਪਣੀ ਆਪਣੀ ਜਗ੍ਹਾ ਮੰਨ ਕੇ ਬਹਿ ਜਾਓ। ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਜਣੇ ਸ਼ੁਰੂ ਤੋਂ ਸਵੇਰ ਤੋਂ ਬੈਠੇ ਨੇ, ਕਾਫੀ ਮੈਚ ਜੋ ਇਸ ਤੋਂ ਪਹਿਲਾਂ ਹੋਏ ਆ ਦੇਖ ਰਹੇ ਆ। ਤਾਂ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ ਜਿਹੜੇ ਮੈਚ ਦਿਖ ਰਹੇ ਆ, ਲਾਈਵ ਦੇਖ ਰਹੇ ਆ ਜਾਂ ਫਿਰ ਗਰਾਊਂਡ ਦੇ ਵਿੱਚ ਇੱਥੇ ਬੈਠ ਕੇ ਦਿਖ ਰਹੇ ਆ। ਬਾਕੀ ਬਈ ਬੇਨਤੀ ਹੈ ਸਾਰੇ ਲਾਈਨ ਤੋਂ ਥੋੜਾ ਥੋੜਾ ਦੂਰ ਹੋ ਕੇ ਬੈਠੋ, ਕਿਉਂਕਿ ਖਿਡਾਰੀ ਕਈ ਵਾਰੀ ਬਾਲ ਲੈ ਕੇ ਆਉਂਦੇ ਆ, ਬਹੁਤ ਤੇਜ਼ ਹੁੰਦੀ ਹੈ ਤੇ ਕੰਟਰੋਲ ਨਹੀਂ ਹੁੰਦਾ ਤਾਂ ਸੱਟ ਲੱਗ ਜਾਂਦੀ ਹੈ। ਤੁਹਾਨੂੰ ਵੀ, ਤੁਹਾਡੀ ਵੀ ਲੱਗ ਸਕਦੀ ਹੈ, ਖਿਡਾਰੀ ਦੇ ਵੀ ਲੱਗ ਸਕਦੀ ਹੈ। ਬਾਕੀ ਬੈਂਚ ਥੋੜੇ ਥੋੜੇ ਪਿੱਛੇ ਰੱਖਿਓ, ਸਾਰੇ ਨਹੀਂ ਮੈਚ ਦੇਖਣਾ ਹੁੰਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਭੈਣ ਭਰਾ ਬਜ਼ੁਰਗ ਬੱਚੇ ਸਾਰੇ ਇਹ ਮੈਚ ਵੇਖ ਰਹੇ ਆ। ਬਾਕੀ ਸਾਰਿਆਂ ਦਾ ਧੰਨਵਾਦ ਜਿਹੜੇ ਟੂਰਨਾਮੈਂਟ ਕਮੇਟੀ ਦੇ ਵਿੱਚ ਨੇ, ਪਿੰਡ ਵਾਲੇ ਨੇ, ਸਾਰਿਆਂ ਨੇ ਸਹਿਯੋਗ ਦਿੱਤਾ। ਹਰ ਇੱਕ ਬੰਦਾ ਆਪਣੀ ਆਪਣੀ ਸੇਵਾ ਨਿਭਾ ਰਿਹਾ। ਜੇ ਆਪਾਂ ਗੱਲ ਕਰੀਏ ਲੰਗਰ ਵਾਲੇ ਪਾਸੇ ਵੀ ਸਾਰੇ ਵੀਰ ਭੈਣ ਭਾਈ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ। ਕੁਝ ਹੀ ਪਲਾਂ ਦੇ ਵਿੱਚ ਮੈਚ ਸ਼ੁਰੂ ਹੋ ਜਾਣਾ ਹੈ। ਬਾਕੀ ਆਪਣੇ ਪਿੰਡਾਂ ਦੇ ਉੱਤੇ ਇੱਕ ਕਹਾਵਤ ਬੜੀ ਫੇਮਸ ਹੈ। ਬਾਕੀ ਲਾਈਵ ਵਾਲੇ ਵੀਰ ਹਾਕੀ 365 ਵਾਲੇ ਵੀ ਆਪਣੇ ਪਿੰਡ ਦੇ ਉੱਤੇ ਇੱਕ ਕਹਾਵਤ ਬੋਲਦੇ ਹੁੰਦੇ ਆ, ਪਰ ਥੋੜੀ ਜਿਹੀ ਉਹਦੇ ਵਿੱਚ ਬਦਲਾਅ ਕਰਕੇ ਬੋਲਦੇ ਨੇ। ਜਿੱਦਾਂ ਕਿ ਅਸੀਂ ਸੁਣਿਆ ਕਿ ਕਹਾਵਤ ਏਦਾਂ ਕਿ ਪੰਜੇ ਲਹਿਰੇ ਪੰਜ ਕਲਿਆਣਾ, ਪੰਜੇ ਲਹਿਰੇ ਪੰਜ ਕਲਿਆਣਾ, ਪੂਹਲਾ ਪੂਹਲੀ ਗੰਗਾ ਕੋਲ ਨਥਾਣਾ, ਚੰਦ ਭਾਣ ਦੇ ਕੁੱਤੇ ਭੌਂਕਦੇ ਲੁੱਟ ਲੈ ਦਬੜੀ ਥਾਣਾ। ਮੈਨੂੰ ਲੱਗਦਾ ਮੈਂ ਏਦਾਂ ਹੀ ਸੁਣਿਆ ਤੇ ਬਜ਼ੁਰਗ ਕੀ ਦੱਸਣਗੇ ਵੀ ਏਦਾਂ ਹੀ ਹੋਊਗੀ ਸਰ। ਤੇ 365 ਵਾਲੇ ਵੀਰ ਥੋੜਾ ਜਿਹਾ ਚਲੋ ਆਪਣੇ ਹਿਸਾਬ ਨਾਲ ਬੋਲਦੇ ਆ, ਬੜਾ ਪਿਆਰਾ ਉਹ ਵੀ ਕਮੈਂਟਰੀ ਜੋ ਵੀਰ ਕਰਦੇ ਆ ਬੜੀ ਵਧੀਆ ਕਰਦੇ, ਕਿਉਂਕਿ ਉਹ ਲਾਈਵ ਦੇ ਵਿੱਚ ਕਮੈਂਟਰੀ ਕਰਦੇ ਨੇ, ਬਹੁਤ ਵਧੀਆ ਉਹਨਾਂ ਦਾ ਵੀ ਸਹਿਯੋਗ ਹੈ। ਇਹ ਹਾਕੀ ਨੂੰ ਪ੍ਰਮੋਟ ਕਰਨ ਦਾ ਇੱਕ ਬਹੁਤ ਵਧੀਆ ਜ਼ਰੀਆ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਦੇਖਿਆ ਜਾਵੇ ਆਪਣੀ ਹਾਕੀ ਬਹੁਤ ਵਧੀਆ ਸੀ, ਇੰਡੀਆ ਦੀ ਲਾ ਲਓ, ਭਾਰਤ ਪੂਰੇ ਦੀ, ਪੰਜਾਬ ਦੀ, ਪਿੰਡਾਂ ਦੀ ਹਾਕੀ ਬਹੁਤ ਵਧੀਆ ਸੀ। ਕਿਤੇ ਨਾ ਕਿਤੇ ਕੁਝ ਸਮਾਂ ਪਹਿਲਾਂ ਪਿਛੜ ਗਈ ਸੀ, ਪਰ ਹੁਣ ਦੁਬਾਰਾ ਐ ਲੱਗਦਾ ਵੀ ਜਿੱਦਾਂ ਟੂਰਨਾਮੈਂਟ ਹੋ ਰਹੇ, ਲਾਈਵ ਹੋ ਰਹੇ ਆ, ਕਿ ਦੁਬਾਰਾ ਹਾਕੀ ਦਾ ਇੱਕ ਯੁੱਗ ਦੁਬਾਰਾ ਆ ਰਿਹਾ, ਕਿਉਂਕਿ ਹਾਕੀ ਦੇ ਵਿੱਚ ਬੱਚੇ ਬਹੁਤ ਵਧੀਆ ਨਾਮ ਰੌਸ਼ਨ ਕਰ ਰਹੇ ਆਪਣਾ, ਆਪਣੇ ਘਰਦਿਆਂ ਦਾ। ਜਿਵੇਂ ਹੁਣ ਆਪਣੇ ਪਿੰਡ ਵਿੱਚ ਹੀ ਦੇਖੋ ਕਿੰਨੇ ਸਾਲ ਪੁਰਾਣੀ ਹਾਕੀ ਚੱਲ ਰਹੀ ਹੈ, ਲਗਭਗ ਮੈਨੂੰ ਲੱਗਦਾ 50 ਸਾਲ ਤੋਂ ਉੱਪਰ ਹੋ ਗਿਆ ਸਮਾਂ, ਅੱਧੀ ਸਦੀ ਦਾ ਸਮਾਂ ਹੋ ਗਿਆ ਕਿ ਹਾਕੀ ਆਪਣੇ ਪਿੰਡ ਵਿੱਚ ਚੱਲ ਰਹੀ ਹੈ। ਤੇ ਕਈ ਬੰਦੇ ਹਲੇ ਆਪਣੇ ਬਜ਼ੁਰਗ ਮੌਜੂਦ ਨੇ ਜਿਨ੍ਹਾਂ ਨੇ ਕਾਫੀ ਟਾਈਮ ਪਹਿਲਾਂ, ਅੱਜ ਤੋਂ 40 ਸਾਲ ਪਹਿਲਾਂ ਹਾਕੀ ਖੇਡੀ ਸੀ ਇਸੇ ਗਰਾਊਂਡ ਦੇ ਵਿੱਚ। ਤੇ ਹੁਣ ਆਪਣੇ ਇੱਥੇ ਟਰਫ ਵੀ ਆਪਾਂ ਦੇਖ ਰਹੇ ਹਾਂ, ਕੁੜੀਆਂ ਦੀ ਵੀ ਹਾਕੀ ਸ਼ੁਰੂ ਹੋ ਚੁੱਕੀ ਹੈ, ਕੁੜੀਆਂ ਨੂੰ ਵੀ ਵਧੀਆ ਖੇਡਣ ਦਾ ਮੌਕਾ ਮਿਲ ਰਿਹਾ, ਘਰਦਿਆਂ ਦਾ ਨਾਮ ਰੋਸ਼ਨ ਕਰ ਰਹੇ ਆਪਣੇ ਪਿੰਡ ਦੀਆਂ ਕਈ ਕੁੜੀਆਂ ਨੈਸ਼ਨਲ ਤੱਕ ਖੇਡ ਆਈਆਂ, ਮੁੰਡੇ ਖੇਡ ਰਹੇ ਆ। ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡੀ ਓਪਰਚੁਨਿਟੀ ਹੈ, ਬਹੁਤ ਵੱਡਾ ਮੌਕਾ ਹੈ। ਮੈਂ ਕਹਿੰਦਾ ਵੀ ਗਵਾਓ ਨਾ, ਜਿਹੜੇ ਬੱਚੇ ਖੇਡਾਂ ਦੇ ਵਿੱਚ ਨੇ, ਖੇਡਣਾ ਚਾਹੁੰਦੇ ਆ, ਅੱਗੇ ਜਾਣਾ ਚਾਹੁੰਦੇ ਆ, ਆਪਦੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ, ਤੁਸੀਂ ਖੇਡਾਂ ਵੱਲ ਧਿਆਨ ਦਿਓ ਵਧੀਆ, ਪਰ ਨਾਲ ਨਾਲ ਆਪਦੀ ਪੜ੍ਹਾਈ ਨੂੰ ਬੈਲੈਂਸ ਕਰਕੇ ਚੱਲਿਓ।
ਕਿਉਂਕਿ ਪੜ੍ਹਾਈ ਵੀ ਬਹੁਤ ਜ਼ਰੂਰੀ ਆ ਨਾਲ ਨਾਲ। ਅਸੀਂ ਪੜ੍ਹਾਈ ਨੂੰ ਖਰਾਬ ਨਾ ਕਰਿਓ, ਪੜ੍ਹਾਈ ਵੀ ਬੈਲੈਂਸ ਰੱਖਿਓ ਜੀ।
ਹਾਂਜੀ।